ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਏ ਮਾਰਗ ਚਲਤ ਹੈ ਰਹਿ ਹਰ ਗਾਈਏ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਾਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਬੇਨਸਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਰਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ 헤 ਲਥਾ ਰਹਾਓ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਿਵਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਰਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਕਹਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ आठ पहर जिस विसरो नाही गत होवे नानक तिस लग पाई आसा महल्ला पंजाब उठत बैठत सोवत तिहई है मार्ग चलत रे हरगई है स्वर्ण सुनीजे अमृत कथा जास सुनी मन होए अनंदा दुख रोग मन सगले लथा रहाऊ काज काम बाट खट जपीजे गुरु प्रसाद हर अमृत पीजे ਬਨਸ ਰੈਣ ਹਰ ਕੀਰਤਨ ਗਾਈਏ ਸੋ ਜਨ ਜਮ ਕੀ ਬਾਟ ਨ ਪਾਈਏ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਬਤ ਤਿਹਾਈਏ ਮਾਰਗ ਚਲਤ ਹਰੈ ਹਰ ਗਾਈਏ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲੇ ਲਥਾ ਰਹਾਓ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਰਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜੇ ਆਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲੇ ਲਥਾ ਰਹਾਓ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਬਿਨਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਬਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਕਹਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜੰਮ ਕੀ ਵਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਜਲਤ ਹਰੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ 헤 ਲਥਾ ਰਹਾਉ ਕਾਜ ਕਾਮ ਬਾਟ ਘਾਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਬਿਨਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਰਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਕਹਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠ ਤੈ ਬੈਠ ਤ ਸੋ ਬਤ ਤ ਤਹੀ ਹੈ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਵਿਨਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਰਤ ਤਿਹਾਈ ਹੈ ਮਾਰਗ ਚਲਤ ਹੈ ਹਰ ਗਾਈ ਹੈ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਕਹਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਵਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਹਰ ਹੈ ਹਰ ਗਾਈਐ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾਂ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਬਤ ਤਿਹਾਈ ਹੈ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਕਹਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਵਿਨਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਕਹਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਵਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਰਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਕਹਟ ਜਪੀਜੈ ਗੁਰ ਪ੍ਰਸਾਦ ਅਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਰਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਬਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠ ਤੈ ਬੈਠ ਤ ਸੋਵ ਤ ਤਿਹਾਈ ਹੈ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਵਿਨਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਰਤ ਤਿਹਾਈ ਹੈ ਮਾਰਗ ਚਲਤ ਹੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ 헤 ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸਰੇਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਬਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਾਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾਂ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ 헤 ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠ ਤੱਥ ਬੈਠ ਤੋ ਸੋ ਬਤ ਤੈ ਹਈ ਹੈ ਮਾਰਗ ਚਲਤ ਹੈ ਹਰ ਗਾਈਏ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ ਰਹਿਣ ਹਰ ਕੀਰਤਨ ਗਾਈਏ ਸੋ ਜਨ ਜਮ ਕੀ ਬਾਟ ਨ ਪਾਈਏ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਕਹਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨਾ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਰਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲ 헤 ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਅਰ ਅੰਮ੍ਰਿਤ ਪੀਜੈ ਦਿਨ ਸਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟਕ ਹਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਬਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ स्वर्ण सुनी जै अमृत कथा जास सुनी मन होए अनंदा दोख रोग मन सगले लथा रहाओ कार्य काम बाटक हट ज पीजे गुरु प्रसाद हर अमृत पीजे दिन स रहन हर कीर्तन गाईए सो जन जन्म की बाट ना पाईए आठ पहर जस विसरो नाही गत होवे नानक तिस लग पाई आसा महल्ला 5वा ਉਠ ਤੱ ਬੈਠ ਤ ਸੋਵਤ ਤ ਤਹੀਏ ਮਾਰਗ ਚਲਤ ਹਰੈ ਹਰ ਗਾਈਏ ਸਵਰਨ ਸੁਨੀਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਕਹਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਏ ਸੋ ਜਨ ਜਮ ਕੀ ਬਾਟ ਨ ਪਾਈਏ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਰਤ ਤਿਹਾਈ ਹੈ ਮਾਰਗ ਚਲਤ ਹੈ ਹਰ ਗਾਈਐ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸਰੇਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਵਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਾਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵ ਉਠਤ ਬੈਠਤ ਸੋ ਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਰਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ 헤 ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ ਰਹਿਣ ਹਰ ਕੀਰਤਨ ਗਾਈਏ ਸੋ ਜਨ ਜਮ ਕੀ ਬਾਟ ਨ ਪਾਈਏ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠ ਤੱਟ ਬੈਠ ਤਸੋ ਬਤ ਤਿਹਾਈ ਹੈ ਮਾਰਗ ਚਲਤ ਹੈ ਹਰ ਗਾਈ ਹੈ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਖਾਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰਹੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ ਲੇ ਲਥਾ ਰਹਾਉ ਕਾਜ ਕਾਮ ਬਾਟ ਕਹਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸ ਰੋ ਨਾਹੀ ਗਰਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰ ਗਾਈਐ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ ਰਹਿਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਬਤ ਤਿਹਾਈ ਹੈ ਮਾਰਗ ਚਲਤ ਹਰੈ ਹਰ ਗਾਈਐ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲੇ ਲਥਾ ਰਹਾਉ ਕਾਜ ਕਾਮ ਬਾਟ ਕਹਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ ਰਹਿਣ ਹਰ ਕੀਰਤਨ ਗਾਈਏ ਸੋ ਜਨ ਜਮ ਕੀ ਬਾਟ ਨ ਪਾਈਏ ਆਠ ਪਹਿਰ ਜਿਸ ਵਿਸ ਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠ ਤੈ ਬੈਠ ਤ ਸੋ ਵਰਤ ਤ ਤਿਹਾਈ ਹੈ ਮਾਰਗ ਚਲ ਤ ਹਰੈ ਹਰ ਗਾਈ ਹੈ ਸਵਰਨ ਸੁਨੀਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਏ ਸੋ ਜਨ ਜਮ ਕੀ ਬਾਟ ਨ ਪਾਈਏ 86 ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋ ਵਰਤ ਤਿਹਾਈ ਹੈ ਮਾਰਗ ਚਲਤ ਹੈ ਹਰ ਗਾਈਐ ਸਵਰਨ ਸੁਨੀਜੈ ਅੰਮ੍ਰਿਤ ਕਥਾ ਜ्यास ਸੁਨੀ ਮਨ ਹੋਏ ਅਨੰਦਾ ਦੁਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਘਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸਰੇਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਵਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਆਸਾ ਮਹੱਲਾ ਪੰਜਵਾ ਉਠਤ ਬੈਠਤ ਸੋਵਤ ਤਿਹਾਈਐ ਮਾਰਗ ਚਲਤ ਹੈ ਰਹਿ ਹਰਗਾਈਐ ਸਵਰਨ ਸੁਨੀ ਜੈ ਅੰਮ੍ਰਿਤ ਕਥਾ ਜਾਸ ਸੁਨੀ ਮਨ ਹੋਏ ਅਨੰਦਾ ਦੋਖ ਰੋਗ ਮਨ ਸਗਲ ਹੈ ਲਥਾ ਰਹਾਉ ਕਾਜ ਕਾਮ ਬਾਟ ਘਾਟ ਜਪੀਜੈ ਗੁਰ ਪ੍ਰਸਾਦ ਹਰ ਅੰਮ੍ਰਿਤ ਪੀਜੈ ਦਿਨ ਸ੍ਰੈਣ ਹਰ ਕੀਰਤਨ ਗਾਈਐ ਸੋ ਜਨ ਜਮ ਕੀ ਬਾਟ ਨ ਪਾਈਐ ਆਠ ਪਹਿਰ ਜਿਸ ਵਿਸਰੋ ਨਾਹੀ ਗਤ ਹੋਵੇ ਨਾਨਕ ਤਿਸ ਲਗ ਪਾਈ ਵਾਹਿਗੁਰੂ ਜੀ ਕਾ ਖਾਲਸਾ